ਖਾਲਸਾ ਪੰਥ ਦੇ ਦੋ ਮਹਾਨ ਤਖਤਾਂ ਨੂੰ ਜੋੜਨ ਵਾਲੀ ਸੜਕ, ਜਿਸ ਨੂੰ ਗੜਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਸੜਕ ਵੀ ਕਿਹਾ ਜਾਂਦਾ ਹੈ, ਜੋ ਕਿ ਖਾਸ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਆਪਸ ਦੇ ਵਿੱਚ ਜੋੜਦੀ ਹੈ। ਦਹਾਕਿਆਂ ਤੋਂ ਇਹ ਸੜਕ ਅਣਗੌਲੀ ਰਹੀ, ਦਹਾਕਿਆਂ ਤੋਂ ਇਹ ਸੜਕ ਟੁੱਟੀ ਰਹੀ ਤੇ ਖਾਸ ਤੌਰ ਤੇ ਹੋਲਾ ਮਹੱਲਾ ਦੇ ਮੌਕੇ ਤੇ ਜਦੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜਦੀ ਤਾਂ ਟੁੱਟੀ ਸੜਕ ਦੇ ਉੱਪਰੋਂ ਗੁਜ਼ਰਨਾ ਪੈਂਦਾ। ਤਮਾਮ ਸਰਕਾਰਾਂ ਆਈਆਂ, ਤਮਾਮ ਸਰਕਾਰਾਂ ਗਈਆਂ, ਲੇਕਿਨ ਕਿਸੇ ਵੀ ਸਰਕਾਰ ਦੇ ਵੱਲੋਂ ਇਸ ਸੜਕ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਥੱਕ ਹਾਰ ਕੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ ਤੇ ਇਸ ਸੜਕ ਦੀ ਮੁਰੰਮਤ ਦਾ ਕਾਰਜ ਜਿਹੜਾ ਸ਼ੁਰੂ ਕੀਤਾ ਗਿਆ। ਜਨਵਰੀ ਮਹੀਨੇ ਦੇ ਵਿੱਚ ਜਿਹੜਾ ਹੋਲਾ ਮਹੱਲਾ ਤੋਂ ਪਹਿਲਾਂ, ਕੌਮੀ ਤਿਉਹਾਰ ਹੋਲਾ ਮਹੱਲਾ ਤੋਂ ਪਹਿਲਾਂ ਇਸ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕੀਤਾ ਗਿਆ ਤੇ ਹੌਲੀ ਹੌਲੀ ਜਿਹੜਾ ਇਹ ਕਾਰਜ ਸੰਗਤ ਦੇ ਸਹਿਯੋਗ ਦੇ ਨਾਲ ਅੱਗੇ ਵਧਦਾ ਜਾ ਰਿਹਾ ਹੈ।
ਮੈਂ ਮੈਂ ਮੈਂ
ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਕੱਤਰ ਹੋ ਕੇ ਇਸ ਸੜਕ ਦੇ ਉੱਪਰ ਲੁੱਕ ਪਾਉਣ ਦਾ ਜਿਹੜਾ ਕੰਮ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਸ ਸੜਕ ਦਾ ਜਿਹੜਾ ਨਿਰਮਾਣ ਕਾਰਜ ਹੈ ਉਹ ਕੀਤਾ ਜਾ ਰਿਹਾ ਹੈ। ਕੰਮ ਜਿਹੜੇ ਸਰਕਾਰਾਂ ਨੇ ਕਰਨੇ ਹੁੰਦੇ ਨੇ, ਸਰਕਾਰਾਂ ਭਾਵੇਂ ਕਿਸੇ ਵੀ ਪਾਰਟੀ ਦੀਆਂ ਰਹੀਆਂ ਹੋਣ, ਸਰਕਾਰਾਂ ਆਪਣੇ ਕਾਰਜਾਂ ਤੋਂ ਪਿੱਛੇ ਹਟੀਆਂ ਤੇ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਦੇ ਉੱਪਰ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਦੇ ਪ੍ਰਬੰਧਕ ਬਾਬਾ ਸੁੱਚਾ ਸਿੰਘ, Baba Satnam Singh Ji ਹੋਰਾਂ ਨੂੰ ਲੈਣੀ ਪਈ। ਤੇ ਤੁਸੀਂ ਦੇਖ ਸਕਦੇ ਹੋ ਕਿ ਬੇਹੱਦ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਚੌਮਾਰਗੀ ਜਿਹੜੀ ਸੜਕ ਹੈ ਉਹ ਸੜਕ ਜਿਹੜੀ ਬਣਾਈ ਜਾ ਰਹੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਨਵਰੀ ਮਹੀਨੇ ਦੇ ਵਿੱਚ ਇਹ ਕਾਰਜ ਸ਼ੁਰੂ ਕੀਤੇ ਗਏ ਸੀ। ਅੱਜ ਜਿਹੜਾ ਅਚੰਭਾ ਲੱਗ ਰਿਹਾ ਦੇਖਣ ਨੂੰ, ਯਕੀਨ ਵੀ ਨਹੀਂ ਹੋ ਰਿਹਾ ਕਿ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਜਿਹੜੀ ਇਹਦੇ ਉੱਪਰ ਲੁੱਕ ਪਾ ਕੇ, ਪ੍ਰੀ ਮਿਕਸ ਪਾ ਕੇ ਜਿਹੜਾ ਕੰਮ ਹੈ ਉਹ ਆਰੰਭਿਆ ਗਿਆ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ। ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਸਿੱਖ ਕੌਮ ਨੂੰ ਇੱਕ ਉਪਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ। ਅਸੀਂ ਵੱਡੇ ਭਾਗ ਸਮਝਦੇ ਹਾਂ ਕਿ ਇਸ ਭਾਗੇ ਸਮੇਂ ਦੇ ਉੱਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਤੇ ਮਹਾਨ ਸੇਵਾ ਦੇ ਪੁੰਜ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਸਾਡੇ ਨਾਲ ਸਦਾ ਹੀ ਸਨੇਹ ਤੇ ਯੋਗਦਾਨ ਹੈ। ਬਾਬਾ ਗੁਰਦੇਵ ਸਿੰਘ ਜੀ ਸ਼ਹੀਦ ਬਾਗ ਵਾਲੇ, ਸਾਡੇ ਜਥੇਦਾਰ ਮੁਖੀ ਬਾਬਾ ਸੁੱਚਾ ਸਿੰਘ ਜੀ, ਸਾਡੇ ਸਤਿਕਾਰਯੋਗ ਭਾਈ ਇੰਦਰਜੀਤ ਸਿੰਘ ਜੀ ਤੇ ਸਾਡੇ ਨਾਲ ਖੜੇ ਨੇ। ਜਦੋਂ ਇਹ ਕਾਰਜ ਆਰੰਭ ਕਰਨਾ ਸੀ ਤੇ ਉਸ ਟਾਈਮ ਅਸੀਂ ਇੱਕ ਛੋਟਾ ਜਿਹਾ ਸਲਾਹ ਮਸ਼ਵਰਾ ਕੀਤਾ ਕਿ ਹੋਲਾ ਮਹੱਲਾ ਆ ਚੁੱਕਾ ਹੈ ਤੇ ਹੋਲੇ ਮਹੱਲੇ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਰਸਤਾ ਜਿਹੜਾ ਬਹੁਤ ਖਤਰੇ ਵਾਲਾ ਆ। ਪਿਛਲੀਆਂ ਸਰਕਾਰਾਂ ਇਹ ਸੜਕ ਨੂੰ ਥੋੜਾ ਬਹੁਤਾ ਪੈਚ ਵਰਕ ਕਰ ਦਿੰਦੀਆਂ ਸੀ, ਪਰ ਉਸ ਸਮੇਂ ਦੀ ਮੌਕੇ ਦੀ ਸਰਕਾਰ ਨੇ ਕੋਈ ਵੀ ਪੈਚ ਵਰਕ ਨਾ ਕੀਤਾ। ਅਸੀਂ ਇੱਕ ਪਲੈਨਿੰਗ ਬਣਾਇਆ ਕਿ ਆਪਾਂ ਇਹ ਸੜਕ ਨੂੰ ਸੰਗਤਾਂ ਦੀ ਆਵਾਜਾਈ ਸੁੱਖ ਸਹੂਲਤ ਦੇਣ ਵਾਸਤੇ ਇਹਦੇ ਪੰਜ ਪੰਜ ਸੱਤ ਸੱਤ ਫੁੱਟ ਬਰਮ ਖੋਲ੍ਹੇ ਜਾਣ। ਪਰ ਗੁਰੂ ਨੇ ਇਹੋ ਜਿਹੀ ਬਖਸ਼ਿਸ਼ ਕੀਤੀ ਕਿ ਉਹ ਬਰਮ ਖੋਲ੍ਹਣ ਤੋਂ ਬਾਅਦ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਜਾਗਿਆ, ਇੰਨਾ ਪ੍ਰੇਮ ਦਿੱਤਾ ਸੰਗਤ ਨੇ ਸਾਨੂੰ ਕਿ ਅਸੀਂ ਇਸ ਸਾਡੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ, ਜੋ ਕਿ ਇਸ ਸੜਕ ਦੇ ਦੇਖ ਰੇਖ ਕਰ ਰਹੇ ਨੇ, ਨਾਲ ਖੜੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੂੰ ਅਸੀਂ ਇਹ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਇਆ ਵੀ। ਇਹਨਾਂ ਨੂੰ ਜਦੋਂ ਪੁੱਛਿਆ ਗਿਆ ਕਹਿੰਦੇ ਵੀ ਕਾਰਜ ਤੇ ਹੋ ਜਾਣਗੇ, ਕੋਈ ਗੱਲ ਨਹੀਂ, ਪਰ ਸਰਕਾਰਾਂ ਜਿਹੜੀਆਂ ਇਸ ਕੰਮਾਂ ਦੇ ਵਿੱਚ ਕੋਈ ਨਾ ਕੋਈ ਅੜਿੱਕਾ ਬਣ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਇਹ ਲੈਂਡ ਜਿਹੜੀ ਹੈ ਕਿੰਨੀ ਕੁ ਐਸੀ, ਇਹ ਸੜਕ ਦੀ ਜਦੋਂ ਪੈਮਾਇਸ਼ ਕੀਤੀ, ਚਲੋ ਇਹ ਤੇ ਸਰਕਾਰਾਂ ਨੂੰ ਵੀ ਪਤਾ ਵੀ ਇਹ ਸੜਕ ਦਾ ਕੀ ਹਾਲਾਤ ਸੀਗੇ, ਕੀ ਚੱਲ ਰਹੀ ਹੈ। ਆਪਾਂ ਉਸ ਵਿਸ਼ੇ ਵੱਲ ਨਾ ਜਾਈਏ। ਅੱਜ ਇਹ ਗੁਰੂ ਦੀ ਬਖਸ਼ਿਸ਼ ਹੋਈ ਹੈ ਕਿ ਮਹਾਰਾਜ ਨੇ ਬਖਸ਼ਿਸ਼ ਕਰਕੇ ਆਪਣੀਆਂ ਸੇਵਕਾਂ ਕੋਲੋਂ, ਜਿਵੇਂ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਟਹਿਕ ਦੇ ਫੁੱਲ ਖੁਸ਼ਬੂ ਵੰਡ ਕੇ ਗਏ ਨੇ, ਸਤਿਕਾਰ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਇੰਗਲੈਂਡ ਯੂਕੇ ਵਾਲੇ, ਇਸੇ ਤਰ੍ਹਾਂ ਹੀ ਬਾਬਾ ਸ਼ਬੇਗ ਸਿੰਘ ਜੀ ਗੋਇੰਦਵਾਲ ਸਾਹਿਬ ਵਾਲੇ।
ਬਾਬਾ ਜੀ, ਜਿਸ ਦਿਨ ਇਹ ਸੇਵਾ ਜਿਹੜੀ ਆਰੰਭੀ ਗਈ ਉਸ ਦਿਨ ਅਸੀਂ ਇੱਥੇ ਆਏ ਸੀਗੇ। ਆਪਣੇ ਆਪ ਦੇ ਵਿੱਚ ਇੱਕ ਸੁਪਨਾ ਲੱਗਦਾ ਸੀ, ਕਿਉਂਕਿ ਵੱਡੇ ਕੰਮ ਨੇ, ਸਰਕਾਰਾਂ ਦੇ ਕਰਨ ਵਾਲੇ ਕਾਰਜ ਨੇ। ਇੱਕ ਸਿੰਗਲ ਜਿਹੜੀ ਰੋਡ ਸੀ, ਇੱਕ ਸੌ ਚਾਰ ਫੁੱਟ ਤੱਕ ਤੁਸੀਂ ਇਹਨੂੰ ਲੈ ਕੇ ਜਾ ਰਹੇ ਹੋ, ਫੋਰ ਲੇਨ ਜਿਹੜੀ ਉਹ ਬਣਾ ਰਹੇ ਹੋ। ਕਿੱਡਾ ਕੁ ਮੁਸ਼ਕਲ ਟਾਸਕ ਸੀ ਆਪਣੇ ਆਪ ਦੇ ਵਿੱਚ?
ਸਾਡੇ ਵਾਸਤੇ ਤਾਂ ਬਹੁਤ ਵੱਡੀ ਗੱਲ ਸੀ ਜੀ। ਅਸੀਂ ਇਸ ਕਾਰਜ ਵਾਸਤੇ ਬਾਬਾ ਜੀ ਨੇ ਸਾਡੇ ਕਾਰ ਸੇਵਾ ਦੇ ਮੁਖੀ ਬਾਬਾ ਸੇਵਾ ਸਿੰਘ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਗਈਆਂ। ਆਪ ਇਸ ਇਲਾਕੇ ਦੇ ਰਹਿਣ ਵਾਲੇ ਜੇ, ਆਪ ਜੀ ਨੂੰ ਹਰ ਪਤਾ ਹੈ ਕਿ ਉਹਨਾਂ ਨੇ ਕਿੱਡੇ ਵੱਡੇ ਜੋ ਇਹ ਸਤਲੁਜ ਦੇ ਉੱਤੇ ਪੁਲ ਬਣਾਏ, ਤੇ ਤਖਤ ਕੀ ਸ੍ਰੀ ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਆਨੰਦਗੜ੍ਹ ਨੂੰ ਜੋੜਨ ਵਾਲਾ ਜਿਹੜਾ ਰਸਤਾ ਸੀਗਾ, ਉਹਦੀ ਨਿਸ਼ਾਨਦੇਹੀ ਭਾਈ ਮਹਿੰਦਰ ਸਿੰਘ ਬਾਬਾ ਜੀ ਨੇ ਉਹਨਾਂ ਨੇ ਕੀਤੀ। ਉਹਨੂੰ ਵੀ ਜਾਰੀ ਜਗ੍ਹਾ ਨੂੰ ਮੁੱਲ ਲੈ ਕੇ ਉਹ ਦੋ ਸੌ ਫੁੱਟ ਰਸਤਾ ਜਿਹੜਾ ਭਾਈ ਪੰਜਾਂ ਪਿਆਰਿਆਂ ਦੀ ਯਾਦ ਦੇ ਵਿੱਚ ਬਣਾਇਆ ਗਿਆ। ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਵੱਡੇ ਕਾਰਜ ਕੀਤੇ, ਪਰ ਸਾਡੇ ਵਾਸਤੇ ਇੱਕ ਕਿਸਮ ਦਾ ਨਵਾਂ ਸੀ, ਕਿਉਂਕਿ ਸਾਡੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਲਾਭ ਸਿੰਘ ਜੀ ਉਹ ਸੰਸਾਰ ਤੋਂ ਜਾ ਚੁੱਕੇ ਸਨ। ਪਰ ਗੁਰੂ ਨੇ ਇਹੋ ਜਿਹੀ ਬਖਸ਼ਿਸ਼ ਕੀਤੀ ਆ, ਨਾ ਉਹ ਮਰੇ ਨਾ ਠਾਗਿਆ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਅੱਜ ਅਸੀਂ ਸਾਨੂੰ ਪ੍ਰਤੱਖ ਦਿਖ ਰਿਹਾ ਕਿ ਉਹ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੀ ਘਾਲਣਾ ਕਮਾਈ ਉਹ ਨਾਲ ਹੀ ਆ। ਗੁਰੂ ਦੀ ਬਖਸ਼ਿਸ਼ ਆ, ਗੁਰੂ ਗ੍ਰੰਥ ਸਾਹਿਬ ਦੇ ਗਾੜੀ ਅਰਦਾਸ ਕਰਕੇ ਚੱਲੇ ਸੀ। ਅੱਜ ਉਹਨਾਂ ਦੀਆਂ ਬਖਸ਼ਿਸ਼ਾਂ, ਗੁਰੂ ਮਹਾਰਾਜ ਦੀਆਂ ਅਸੀਸਾਂ ਸੰਗਤ ਦੇ ਵਿੱਚ ਵਸ ਕੇ ਮਹਾਰਾਜ ਸਾਰੇ ਕਾਰਜ ਕਰਾ ਰਹੇ ਨੇ।
ਤਾਂ ਬਾਬਾ ਜੀ, ਚਾਲੀ ਕਿਲੋਮੀਟਰ ਦਾ ਸਟ੍ਰੈਚ ਹੈ ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ। ਤੁਸੀਂ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਨੌਂ ਕਿਲੋਮੀਟਰ ਜਿਹੜਾ ਪਹਿਲੇ ਫੇਜ਼ ਦੇ ਵਿੱਚ ਕੰਪਲੀਟ ਕਰ ਰਹੇ ਹੋ।
ਅਕਸਰ ਇਹ ਕਿਹਾ ਜਾਂਦਾ ਕਿ ਕਾਰ ਸੇਵਾ ਵਾਲੇ ਬਾਬੇ ਜਿਹੜੇ ਨੇ ਉਹ ਸਿਰਫ ਮਾਰਬਲ ਲਗਾਉਣਾ, ਪੱਥਰ ਲਗਾਉਣਾ ਜਾਣਦੇ ਨੇ, ਟੈਕਨੀਕਲ ਇੰਨੇ ਜ਼ਿਆਦਾ ਨਹੀਂ ਹੁੰਦੇ, ਪਰ ਜਿਸ ਤਰੀਕੇ ਦੇ ਨਾਲ ਪੂਰਾ ਟੈਕਨੀਕਲ ਤਰੀਕੇ ਦੇ ਨਾਲ ਤੁਸੀਂ ਸਾਰਾ ਕਾਰਜ ਕੀਤਾ ਹੈ, ਸਾਈਡਾਂ ਤੇ ਮੈਂ ਦੇਖ ਰਿਹਾ ਸੀ ਕਿ ਸੰਤਾਂ ਮਹਾਂਪੁਰਸ਼ਾਂ ਤੋਂ ਐਸਥੈਟਿਕਲੀ ਜਿਹੜਾ ਵਾਤਾਵਰਨ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਪੌਦੇ ਵੀ ਲਗਾਏ ਗਏ, ਉਹਦੇ ਬਾਰੇ ਕੀ ਕਹੋਗੇ?
ਇਹ ਜਿਹੜੀ ਸੜਕ ਬਣ ਜਾਏਗੀ, ਇਹ ਫੋਰ ਲੇਨ ਸੜਕ ਹੋਵੇਗੀ। ਸਾਡੇ ਹਿੰਦੁਸਤਾਨ 'ਚ, ਵਿਦੇਸ਼ਾਂ 'ਚ ਵੀ four lane, six lane, eight lane ਸੜਕਾਂ ਬਣੀਆਂ ਹੋਈਆਂ ਨੇ, ਪਰ ਜਿਹੜੀ ਇਹ ਸੜਕ ਦੇ ਉੱਤੇ ਜਿੰਨਾ ਸੰਗਤ ਨੇ ਸੰਤਾਪ ਹੰਢਾਇਆ, ਇੱਥੇ ਕਿਹੋ ਜਿਹਾ ਪਲੈਨਿੰਗ ਬਣਾ ਕੇ ਲੈ ਕੇ ਆਏ ਆ ਗੁਰੂ ਦੀ ਬਖਸ਼ਿਸ਼ ਨਾਲ ਕਿ ਫੋਰ ਲੇਨ ਸੜਕ ਬਣੇਗੀ। ਇਹਦੇ ਨਾਲ ਪੱਚੀ ਤੋਂ ਤੀਹ ਫੁੱਟ ਦੋ ਪਾਸੇ ਸਾਡੇ ਵਿਰਾਸਤੀ ਬੂਟੇ ਲੱਗਣਗੇ, ਜਿਵੇਂ ਅੰਬ, ਜਾਮਨੂ, ਕਿੱਕਰ, ਟਾਹਲੀ, ਤੂਤ, ਸ਼ਤੂਤ, ਜੰਡ, ਕਰੀਰ, ਫਲਾਹ, ਔਲੇ, ਬਹੇੜੇ, ਜਿੰਨੇ ਜਿੰਨੇ ਵੀ ਯਾਨੀ ਕਿ ਢਾਕ ਪਲਾਸ, ਅੱਕ, ਧਤੂਰ, ਜਿਹੜੀ ਆ ਗੁਰਬਾਣੀ ਦੇ ਵਿੱਚ ਅੰਕਿਤ ਜਿਹੜੇ ਮਹਾਰਾਜ ਨੇ, ਉਹ ਬੂਟੇ ਵੀ ਅਸੀਂ ਇਹ ਸੜਕ ਦੇ ਉੱਤੇ ਨਿਰਮਾਣ ਕਰਾਂਗੇ ਤੇ ਵਾਤਾਵਰਨ ਵੀ ਠੀਕ ਰਹੇਗਾ। ਤੇ ਇੱਥੇ ਅਸੀਂ ਸਾਨੂੰ ਹੁਣ ਤਕਰੀਬਨ ਸਾਢੇ ਅੱਠ ਮਹੀਨੇ ਰਹਿ ਕੇ ਇੱਕ ਬਹੁਤ ਵੱਡਾ ਸੁਭਾਗ ਪ੍ਰਾਪਤ ਹੋਇਆ, ਜਿਹਦੇ ਵਿੱਚ ਇੱਥੇ ਜੰਗਲੀ ਜੀਵ ਬਹੁਤ ਜ਼ਿਆਦੇ ਨੇ, ਪੰਛੀ ਵੀ ਨੇ ਤੇ ਪਸ਼ੂ ਵੀ ਨੇ। ਇੱਥੇ ਨੀਲ ਗਾਈ ਬਹੁਤ ਜ਼ਿਆਦੀ ਆ, ਹਰਨ ਬਹੁਤ ਜ਼ਿਆਦਾ, ਬਾਰਾਂ ਸਿੰਘਾਂ, ਜੰਗਲੀ ਸੂਰ ਆ, ਹੋਰ ਵੀ ਬਹੁਤ ਜਾਨਵਰ ਨੇ। ਅਸੀਂ ਇੱਕ ਪਲੈਨਿੰਗ ਬਣਾਈ ਆ ਕਿ ਇਹਦੇ ਦੋ ਬੰਨੇ ਨਾਲ ਹੀ ਇੱਕ ਬਰਸਾਤੀ ਨਾਲਾ ਬਣਾਇਆ ਜਾਏਗਾ ਬੂਟਿਆਂ ਤੋਂ ਬਾਹਰਲੇ ਪਾਸੇ। ਉਹਦੇ ਨਾਲ ਫਿਰ ਅਸੀਂ ਇਹ ਜਗ੍ਹਾ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਬਹੁਤ ਵੱਡੇ ਛੱਪੜ ਟਾਈਪ ਤੇ ਜਿਹੜੇ ਆ ਉਹ ਬਣਾ ਦਿੱਤੇ ਜਾਣਗੇ। ਜਿਹੜਾ ਬਰਸਾਤੀ ਪਾਣੀ ਹੋਊਗਾ ਉਹਨਾਂ ਦਾ ਉਹਨਾਂ ਟੋਭਿਆਂ ਦੇ ਜਾਏਗਾ। ਉਸ ਤੋਂ ਬਾਅਦ ਬਰਸਾਤਾਂ ਤੋਂ ਬਾਅਦ ਜਿਹੜੇ ਪਾਣੀ ਹੋ ਜਮ੍ਹਾਂ ਹੋ ਜਾਏਗਾ, ਜਿਹੜੇ ਜੰਗਲੀ ਜੀਵ ਆ ਉਹ ਵੀ ਆਨੰਦ ਲੈਣਗੇ। ਜਿਹੜੇ ਬੂਟੇ ਲਾ ਰਹੇ ਆ ਉਹਨਾਂ ਵਿੱਚ ਫਲਦਾਰ ਬੂਟੇ ਹੋਣਗੇ, ਜਿਹੜੇ ਪੰਛੀ ਆ ਉਹ ਵੀ ਆਪਣਾ ਗੁਜ਼ਾਰਾ ਕਰਨਗੇ, ਪੇਟ ਭਰਨਗੇ, ਆਲਣੇ ਪਾਉਣਗੇ। ਇੱਥੇ ਹੋਰ ਮਹਾਰਾਜ ਦੀਆਂ ਰਹਿਮਤਾਂ ਵਰਤਣਗੀਆਂ ਤੇ ਜਿਹੜੀਆਂ ਸੰਗਤਾਂ ਜਾਣ ਵਾਲੀਆਂ ਨੇ ਉਹਨਾਂ ਨੂੰ ਵੀ ਸਕੂਨ ਮਿਲੇਗਾ, ਜੋ ਕਿ ਆਪ ਜੀ ਨੇ ਵਾਤਾਵਰਨ ਦੀ ਗੱਲ ਕੀਤੀ, ਸ਼ੁੱਧ ਹਵਾ ਪੈਦਾ ਹੋਵੇਗੀ। ਇਹਦੇ ਵਿੱਚ ਜਿਵੇਂ ਅਸੀਂ ਨਿੰਮ ਲਾ ਰਹੇ ਹਾਂ, ਸੁਹੰਜਣਾ ਲਾ ਰਹੇ ਹਾਂ, ਯਾਨੀ ਕਿ ਸਾਰੇ ਔਸ਼ਧੀ ਬੂਟੇ ਨੇ।
ਬਾਬਾ ਜੀ, ਲਾਸਟ ਸਵਾਲ ਮੇਰਾ, ਕਿਉਂਕਿ ਨਾਲ ਕਾਜ਼ੀ ਵੀ ਖੜੇ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਤੁਸੀਂ ਕਿਹਾ ਸਾਰਾ ਕਾਰਜ ਹੋ ਰਿਹਾ, ਉਹ ਦੱਸ ਰਹੇ ਸੀ ਕਿ ਤਕਰੀਬਨ ਪੰਜ ਤੋਂ ਛੇ ਕਰੋੜ ਰੁਪਈਆ ਇੱਕ ਕਿਲੋਮੀਟਰ ਦੇ ਸਟ੍ਰੈਚ ਨੂੰ ਪੂਰਾ ਕਰਨ ਲਈ ਆਉਂਦਾ ਹੈ। ਸੰਗਤਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇਹ ਸੜਕ ਦੇ ਉੱਪਰੋਂ ਵੀ ਲੰਘਦੀ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਜਿਹੜੀ ਬੈਠੀ ਤੁਹਾਡੇ ਨਾਲ ਜੁੜੀ ਹੋਈ ਹੈ, ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਨਾ ਕਾਰਜ?
ਗੁਰੂ ਦੀ ਬਖਸ਼ਿਸ਼ ਹੈ ਜੀ, ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਜਿੰਨਾ ਅਸੀਂ ਕਾਰਜ ਕੀਤਾ, ਜਿੰਨਾ ਅਸੀਂ ਕਾਰਜ ਕਰਦੇ ਹਾਂ, ਜਿਵੇਂ ਜਿਵੇਂ ਕਰ ਰਹੇ ਹਾਂ, ਉਵੇਂ ਉਵੇਂ ਮਹਾਰਾਜ ਦੀਆਂ ਸੰਗਤਾਂ ਜਿਹੜੀਆਂ ਉਹ ਮਹਾਰਾਜ ਸੰਗਤਾਂ ਨੂੰ ਭੇਜ ਰਿਹਾ। ਇਹ ਕਾਰਜ ਜਿਹੜਾ ਬੜੀ ਰਹਿਮਤਾਂ ਦੇ ਨਾਲ ਚੱਲ ਰਿਹਾ। ਅਸੀਂ।
ਸੋ ਵੱਡੇ ਕਾਰਜ ਜਿਹੜੇ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ ਵੱਲੋਂ ਜਿਹੜੇ ਸ਼ੁਰੂ ਕੀਤੇ ਗਏ ਸੀ, ਕਿਉਂਕਿ ਪੁਲਾਂ ਵਾਲੇ ਬਾਬਾ ਕਰਕੇ ਜਾਣੇ ਜਾਂਦੇ ਸੀਗੇ, ਤੇ ਮੈਨੂੰ ਲੱਗਦਾ ਹੁਣ ਸੜਕਾਂ ਵਾਲੇ ਬਾਬੇ ਵੀ ਜਿਹੜੇ ਉਹਨਾਂ ਨੂੰ ਕਿਹਾ ਜਾਏਗਾ ਇਸ ਸੰਪਰਦਾ ਨੂੰ। ਸਾਡੇ ਨਾਲ ਬਾਬਾ ਮਹਿੰਦਰ ਸਿੰਘ ਜੀ ਗੁਰੂ ਨਾਨਕ ਨਿਸ਼ਕਾਮ ਜਥਾ ਯੂਕੇ ਤੋਂ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਵੱਡੀ ਇੱਕ ਸੇਵਾ ਜਿਹੜੀ ਆਰੰਭੀ ਗਈ ਸੀ, ਅੱਜ ਜਿਹੜਾ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਸੜਕ ਜਿਹੜੀ ਉਹ ਬਣਨੀ ਸ਼ੁਰੂ ਹੋ ਗਈ, ਕੀ ਕਹੋਗੇ?
ਕਿਸੇ ਵੀ ਜਗ੍ਹਾ ਤੇ ਪਹੁੰਚਣ ਵਾਸਤੇ ਰਸਤਾ ਚਾਹੀਦਾ ਹੈ। ਜੇ ਰਸਤਾ ਨਹੀਂ ਤੇ ਜਗ੍ਹਾ ਤੇ ਨਹੀਂ ਪਹੁੰਚ ਸਕਦੇ। ਇਹ ਸਾਡੀ ਬਹੁਤ ਮੁਤਬਰਕ, ਬਹੁਤ ਜਗ੍ਹਾ ਖਾਸ ਆਨੰਦ ਸਾਹਿਬ ਹੈ। ਅਨੰਦਪੁਰ ਸਾਹਿਬ ਜੇ ਆਪਾਂ ਜਾ ਨਾ ਸਕੀਏ ਤੇ ਕਿੰਨੀ ਮੁਸ਼ਕਿਲ ਆਏਗੀ। ਉਹ ਫਿਰ ਸਾਡੇ ਸਾਰੇ ਸਿੱਖਾਂ ਵਾਸਤੇ ਬਹੁਤ, ਜਿਹਨੂੰ ਕਹਿੰਦੇ ਆ, ਉਹ ਮਹਿਸੂਸ ਹੁੰਦਾ ਹੈ ਉਹਨਾਂ ਨੂੰ ਸਾਰਿਆਂ ਨੂੰ ਕਿ ਬਈ ਅਸੀਂ ਇਹ ਵੀ ਨਹੀਂ ਕਰ ਸਕੇ, ਆਪਣੀ ਸੜਕ ਵੀ ਨਹੀਂ ਬਣਾ ਸਕਦੇ ਆਪਣੇ ਸਥਾਨ ਤੱਕ ਅਨੰਦਪੁਰ ਨੂੰ ਜਾਣ ਵਾਸਤੇ। ਸੋ ਇਹ ਜਿਹੜੀ ਸੜਕ ਬਣ ਰਹੀ ਹੈ, ਇਹ ਸਹਿਯੋਗ ਸਾਰਿਆਂ ਦਾ ਹੈ। ਜੇ ਕਾਰ ਸੇਵਾ ਵਾਲੇ ਕਹੀਏ ਕਿ ਕਾਰ ਸੇਵਾ ਵਾਲੇ ਇੱਕੋ ਹੀ ਕੰਮ ਜਾਣਦੇ, ਇਹ ਨਹੀਂ ਗੱਲ ਹੈ।
ਜੀ।
ਨਾਮ ਜਪਣ ਵਾਲਾ ਮਹਾਰਾਜ ਜੋ ਮਰਜ਼ੀ ਉਸ ਤੋਂ ਕਰਾ ਲੇ, ਹੈ ਨਾ।
ਜੀ
ਪਾਤਸ਼ਾਹ ਨੇ ਗੂੰਗੇ ਤੋਂ ਕਰਾ ਲਏ ਨੇ ਗੀਤਾ ਦੇ ਅਰਥ, ਜੋ ਮਰਜ਼ੀ ਕਰਾ ਲੈਣ।
ਜੀ।
ਹਾਂ, ਉਹ ਤਾਂ ਫਿਰ ਇਸ ਤਰ੍ਹਾਂ ਮਹਾਰਾਜ ਦੀ ਇਹ ਵਡਿਆਈ ਹੈ। ਗੁਰੂ ਮਹਾਰਾਜ ਤੋਂ ਅਸੀਂ ਵਾਰੇ ਵਾਰੇ ਜਾਈਏ, ਜੋ ਮਰਜ਼ੀ ਸਿੱਖ ਨੂੰ ਉਹ ਕਰਵਾ ਲੈਣ, ਸਿੱਖ ਉਹਦਾ ਬਸ ਪ੍ਰੇਮ ਚ ਤੁਰਿਆ ਚੱਲੇ। ਤਿੰਨ ਚੀਜ਼ਾਂ ਅਸੀਂ ਕਹੀਆਂ ਸੀ: ਨਾਮ ਜਪਣਾ, ਸੇਵਾ ਕਰਨੀ, ਕੀਰਤਨ ਕਰਨਾ ਤੇ ਸੁਣਨਾ। ਇਹ ਕੈਪੀਟਲ ਹੈ ਸਾਡਾ, ਇਹ ਨਾਲ ਜਾਣਾ, ਹੋਰ ਸੂਈ ਨਾਲ ਨਹੀਂ ਜਾਣੀ।
ਜੀ।
ਇਹ ਸੇਵਾ ਚ ਸਾਰਿਆਂ ਦੇ ਜਿਹਦਾ ਜਿਹਦਾ ਹਿੱਸਾ ਪੈਣਾ, ਉਹਨੂੰ ਕੁਝ ਨਾ ਕੁਝ ਮਿਲਣਾ ਹੀ ਹੈ। ਤੇ ਤੁਸੀਂ ਮੀਡੀਆ ਦੇ ਨਾਲ, ਮੀਡੀਆ ਦੇ ਰਾਹੀਂ ਇਹ ਕਰ ਰਹੇ ਹੋ, ਤੁਹਾਡੇ ਵੀ ਭਾਗ ਚੰਗੇ ਨੇ, ਤੁਸੀਂ ਵੀ ਇਹ ਦੇਖ ਰਹੇ ਹੋ, ਮਹਾਰਾਜ ਨੇ ਤੁਹਾਨੂੰ ਵੀ ਬਖਸ਼ਿਸ਼ ਕਰਨੀ।
ਬਾਬਾ ਜੀ, ਤੁਸੀਂ ਵੱਡੀਆਂ ਸੇਵਾਵਾਂ ਕਰਦੇ ਹੋ। ਕੇਸਗੜ੍ਹ ਸਾਹਿਬ ਉੱਨੀ ਸੌ ਨੜਿਨਵੇਂ ਦੇ ਵਿੱਚ ਰੈਨੋਵੇਟ ਹੋਇਆ, ਉਹ ਸੇਵਾ ਤੁਹਾਡੇ ਕੋਲ ਸੀ।
ਹਾਂਜੀ ਜੀ ਜੀ ਜੀ
ਹੁਣ ਪੂਰਾ ਕੰਪਲੈਕਸ ਜਿਹੜਾ ਪ੍ਰਬੰਧਕੀ ਕੰਪਲੈਕਸ ਹੈ, ਉਹਦੀ ਸੇਵਾ ਤੁਹਾਡੇ ਕੋਲ ਹੈ। ਬਾਬਾ ਜੀ ਦੱਸ ਰਹੇ ਸੀ ਕਿ ਆਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਤੱਕ ਜਿਹੜੀ ਸੜਕ ਪੁੱਜਦੀ, ਉਹ ਤੁਹਾਡੇ ਕੋਲ ਹੈ। ਅਕਸਰ ਕਾਰ ਸੇਵਾ ਵਾਲਿਆਂ ਦੇ ਉੱਪਰ ਇਹ ਸਵਾਲ ਲੋਕ ਚੁੱਕਦੇ ਨੇ ਕਿ ਐਸਥੈਟਿਕਲੀ ਜਿਹੜਾ ਸੁੰਦਰਤਾ ਜਾਂ ਪੁਰਾਤਨਤਾ ਬਰਕਰਾਰ ਨਹੀਂ ਰੱਖਦੇ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਨਹੀਂ, ਬਿਲਕੁਲ ਇਹ ਡਿਫਰੈਂਟ ਡਿਫਰੈਂਟ ਵਿਚਾਰਾਂ ਹਨ ਲੋਕਾਂ ਦੀਆਂ। ਅਸੀਂ ਸਿਵਲ ਸਟਰਕਚਰਲ ਇੰਜੀਨੀਅਰ ਹਾਂ, ਤੀਹ ਸਾਲ ਅਸੀਂ ਪ੍ਰੋਫੈਸ਼ਨਲ ਕੰਮ ਕੀਤਾ ਹੈ।
ਜੀ।
ਅੱਛਾ, ਹੁਣ ਆਪਾਂ ਦਰਬਾਰ ਸਾਹਿਬ ਦੀ ਅੰਦਰਲੀ ਸੇਵਾ ਕਰ ਰਹੇ ਹਾਂ। ਹਾਂਜੀ, ਉੱਥੇ ਫਰੈਸਕੋ ਪੇਂਟਿੰਗ ਜਿਹੜੀ ਮਿਟ ਗਈ ਸੀ, ਅਸੀਂ ਕਹਿੰਦੇ ਦੁਬਾਰਾ ਫੇਰ ਕਰ ਦਿਓ, ਭਾਵੇਂ ਢਕੀ ਜਾਣੀ ਹੈ, ਲੇਕਿਨ ਮਹਾਰਾਜ ਨੂੰ ਦਿਸਦੀ ਹੈ, ਅੰਦਰ ਵੀ ਦਿਸਦਾ।
ਜੀ ਜੀ,
ਜਿਹੜਾ ਸਾਨੂੰ ਨਹੀਂ ਦਿਸਦਾ ਉਹ ਉਹਨਾਂ ਨੂੰ ਦਿਸਦਾ।
ਕੀ ਬਾਤ।
ਸੋ ਆਪਾਂ ਸੇਵਾ ਕਰਨੀ ਹੈ, ਇਹ ਮੁੜ ਕੇ ਹੋਣੀ ਨਹੀਂ, ਤੇ ਹੁਣ ਕਰੋ ਇਹਨੂੰ। ਇਹ ਨਹੀਂ ਕਰਨਾ ਕਿ ਥੱਲੇ ਜਿਹੜਾ ਰਹਿਣ ਦੇਣਾ, ਸਾਰਾ ਨਵੇਂ ਸਿਰੋਂ ਹੋ ਰਿਹਾ। ਇੱਦਾਂ ਹੀ ਕੇਸਗੜ੍ਹ ਸਾਹਿਬ ਜਿਹੜਾ ਹੈ, ਸੋ ਆਪਾਂ ਪਟਨਾ ਸਾਹਿਬ ਸੇਵਾ ਕੀਤੀ, ਉੱਥੇ ਬਾਰਾਂ ਸਾਲ ਆਪਾਂ ਲਾਏ, ਸਾਰੇ ਤਖਤਾਂ ਦੀ ਮਹਾਰਾਜ ਨੇ ਆਪਾਂ ਨੂੰ ਸੇਵਾ ਕਰਾਈ, ਸਾਰੇ ਤਖਤਾਂ ਦੀ। ਹਾਂਜੀ, ਸੋ ਇਹਦੇ ਵਿੱਚ ਵਡਿਆਈ ਸਾਡੀ ਨਹੀਂ ਹੈ, ਇਹ ਪਾਤਸ਼ਾਹ ਦੀ ਹੈ। ਅਸੀਂ ਜਦੋਂ ਵੀ ਸੋਚਦੇ ਹਾਂ, ਕੋਈ ਸਾਨੂੰ ਕਹਿੰਦਾ ਤੁਸੀਂ ਸੇਵਾ ਕਰਵਾ ਰਹੇ ਹੋ, ਸਾਨੂੰ ਯਾਦ ਆ ਜਾਂਦਾ ਲੋਕੀ ਉੱਪਰ ਜਿਹੜੇ ਸੇਵਾਦਾਰ ਨੇ ਨਾ, ਚੱਪਲਾਂ ਪਾਈਆਂ ਹੁੰਦੀਆਂ ਤੇ ਸਰੀਏ ਦੇ ਉੱਤੇ ਚੜੇ ਹੋਏ ਤੇ ਕੜਾਕੇ ਦੀ, ਤੇ ਉਹ ਸੇਵਾ ਕਰ ਰਹੇ। ਅਸੀਂ ਕਿਹਾ ਸਾਨੂੰ ਵਡਿਆਈ ਦਿੰਦੇ ਨੇ, ਲੇਕਿਨ ਇਹ ਵਡਿਆਈ ਤਾਂ ਉਹਨਾਂ ਦੀ ਜਿਨ੍ਹਾਂ ਨੇ ਇਹ ਕੀਤਾ, ਉਹ ਜਿਹੜੇ ਵਰਕਰ ਹੁੰਦੇ ਨੇ। ਇਸੇ ਤਰ੍ਹਾਂ ਅਸੀਂ ਵੀ ਕਹਿੰਦੇ ਇਹ ਵਡਿਆਈ ਐਕਚੁਅਲੀ ਮਹਾਰਾਜ ਦੀ ਹੈ, ਮਾਲਕ ਦੀ ਹੈ। ਉਹ ਗੁੰਗੇ ਤੋਂ ਜੋ ਮਰਜ਼ੀ ਕਰਵਾ ਲੈਣ, ਹੈਂ, ਜਿਹੜਾ ਸਮਝੋ ਕਿ ਤੁਸੀਂ ਕਹੋ ਕਿ ਇਹਨੂੰ ਪਤਾ ਹੀ ਕੋਈ ਨਹੀਂ, ਉਹ ਉਹਨੂੰ ਵੀ ਮਹਾਰਾਜ ਗਿਆਨ ਬਖਸ਼ ਦਿੰਦੇ ਨੇ।
ਗਿਆਨ ਨਾ ਗੱਲੀ ਢੂੰਡੀਏ, ਕਥਨਾ ਕਰੜਾ ਸਾਰ, ਕਰਮ ਮਿਲੇ ਤਾਂ ਪਾਈਏ, ਹੋਰ ਹਿਕਮਤ ਹੁਕਮ ਖੁਆਰ। ਗਿਆਨ ਜਿਹੜਾ ਹੈ ਨਾ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸੋ ਗਿਆਨ ਜਿਹੜਾ ਹੈ ਗੁਰੂ ਕੋਲ ਹੈ, ਗੁਰੂ ਤੋਂ ਗਿਆਨ ਮਿਲਦਾ ਕਿਸੇ ਵੀ ਚੀਜ਼ ਦਾ। ਉਹ ਇਸ ਕਰਕੇ ਕਾਰ ਸੇਵਾ ਵਾਲਿਆਂ ਨੂੰ ਮਖੌਲ ਨਹੀਂ ਕਰਨਾ ਚਾਹੀਦਾ। ਉਹ ਜੇ ਪੱਥਰ ਲਾਉਂਦੇ ਨੇ, ਮਾਰਬਲ ਲਾਉਂਦੇ ਨੇ, ਕਿ ਗੁਰੂ ਦੀ ਜਗ੍ਹਾ ਦੇਰ ਤੱਕ ਰਵੇ, ਕਿਉਂਕਿ ਉਹਦੀ ਜਿਹੜੀ ਲਾਈਫ ਹੈ ਲੌਂਗ ਹੈ ਹੋਰ ਨਹੀਂ ਕੋਈ ਵਜ੍ਹਾ ਹੈ।
ਜੀ।
ਹਾਂ, ਤੇ ਉਹ ਹਰ ਇੱਕ ਨੂੰ ਮਾਲਕ ਨੇ ਜਿੰਨੀ ਜਿੰਨੀ ਅਵਸਥਾ ਬਖਸ਼ੀ, ਉਹਦੇ ਹਿਸਾਬ ਨਾਲ ਉਹ ਕਰਦਾ ਹੈ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ।
ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਜਿਹੜੀ ਸੜਕ ਸ਼੍ਰੀ ਅਨੰਦਪੁਰ ਸਾਹਿਬ ਜੀ ਤੱਕ ਆਉਂਦੀ ਹੈ, ਖਾਸ ਕਰਕੇ ਗੜ੍ਹ ਸ਼ੰਕਰ ਤੋਂ ਜਿਹੜੀ ਸੜਕ ਸ਼ੁਰੂ ਹੁੰਦੀ ਸੀ, ਉਹਦੀ ਹਾਲਤ ਬੜੀ ਖਸਤਾ ਸੀ, ਬੜੀ ਖਰਾਬ ਸੀ। ਕਈ ਵਾਰੀ ਤਾਂ ਐਕਸੀਡੈਂਟ ਵਗੈਰਾ ਹੋ ਜਾਂਦੇ ਸਨ, ਜਾਨੀ ਮਾਲੀ ਨੁਕਸਾਨ ਵੀ ਹੁੰਦਾ ਸੀ। ਸਤਿਗੁਰਾਂ ਨੇ ਕਿਰਪਾ ਕੀਤੀ, ਪਿਛਲੇ ਸਮੇਂ ਮਹਾਂਪੁਰਖ ਕਾਰ ਸੇਵਾ ਵਾਲੇ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਵਾਲਿਆਂ ਨੇ, ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, Baba Satnam Singh Ji ਹੁਰਾਂ ਇਹ ਬੀੜਾ ਚੁੱਕਿਆ ਔਰ ਸੜਕ ਦਾ ਜਿਹੜਾ ਇਹ ਕੰਮ ਸੀ ਸੇਵਾ ਦਾ, ਇਹ ਆਰੰਭ ਕੀਤਾ ਔਰ ਲਗਭਗ ਤਿੰਨ ਮਹੀਨੇ ਹੋ ਗਏ ਸਨ ਔਰ ਅੱਜ ਜਿਹੜਾ ਹੈ ਸੜਕ ਦੇ ਉੱਤੇ ਲੁੱਕ ਪਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਗਿਆ ਹੈ। ਔਰ ਇਸ ਸਮੇਂ ਜਿੱਥੇ ਮਹਾਂਪੁਰਖ ਔਰ ਬੇਅੰਤ ਸੰਗਤਾਂ ਹਾਜ਼ਰ ਨੇ ਔਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਮਹਾਂਪੁਰਖਾਂ ਵੱਲੋਂ ਇਹ ਜਿਹੜਾ ਹੈ ਲੁੱਕ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ।
ਕਿ ਜਦੋਂ ਸਰਕਾਰਾਂ ਆਪਣੇ ਫਰਜ਼ਾਂ ਦੀ ਤੋਂ ਕੁਤਾਹੀ ਕਰਨ ਲੱਗ ਜਾਣ, ਆਪਣੇ ਆਪਣੇ ਫਰਜ਼ਾਂ ਨੂੰ ਸਮਝਣਾ ਭੁੱਲ ਜਾਣ, ਉਸ ਵੇਲੇ ਫਿਰ ਇਹੋ ਜਿਹੀਆਂ ਸੰਸਥਾਵਾਂ ਹੀ, ਇਹੋ ਜਿਹੇ ਮਹਾਂਪੁਰਸ਼ ਹੀ ਆ ਜਿਹੜੇ ਅੱਗੇ ਆਉਂਦੇ ਆ ਤੇ ਉਹ ਜਿਨ੍ਹਾਂ ਦਾ ਜੀਵਨ ਹੀ ਪਰਉਪਕਾਰ ਵਾਸਤੇ ਬਣਿਆ ਹੁੰਦਾ, ਉਹ ਫਿਰ ਕਾਰਜ ਨੂੰ ਸੰਭਾਲਦੇ ਆ। ਇਹ ਏਡੀ ਵੱਡੀ ਸੜਕ ਆ ਜਿਹੜੀ ਬੜੇ ਲੰਬੇ ਸਮੇਂ ਤੋਂ ਸੜਕ ਜਿਹੜੀ ਆ, ਇਹਦੀ ਸੰਗਤਾਂ ਨੂੰ, ਲੋਕਾਂ ਨੂੰ, ਇਲਾਕੇ ਨੂੰ ਇਹ ਚੀਜ਼ ਦੀ ਬੜੀ ਵੱਡੀ ਸਿੱਖ ਸੀ ਉਹਨਾਂ ਦੀ ਕਿ ਇੱਥੇ ਸ੍ਰੀ ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਸੜਕ ਆ ਉਹ ਬਹੁਤ ਵਧੀਆ ਤੇ ਸੁੰਦਰ ਹੋਣੀ ਚਾਹੀਦੀ ਆ। ਪਰੰਤੂ ਕਿਸੇ ਵੀ ਸਰਕਾਰ ਨੇ ਸਹੀ ਢੰਗ ਨਾਲ ਇਸ ਪਾਸੇ ਧਿਆਨ ਨਹੀਂ ਦਿੱਤਾ। ਥੋੜ੍ਹੀ ਬਹੁਤ ਫਿਰ ਰਿਪੇਅਰ ਰਿਪੂਰ ਹੁੰਦੀ ਰਹੀ ਹੈ, ਸੜਕ ਨਹੀਂ ਬਣੀ। ਪਰੰਤੂ ਮੈਂ ਦੇਖਿਆ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਵਿਸ਼ੇਸ਼ ਕਰਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਕਾਰ ਸੇਵਾ ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਭਾਗ ਸਿੰਘ ਜੀ ਵਾਲਾ ਦੀ ਜਿਹੜੀ ਸੰਪਰਦਾ ਸੀ, ਅੱਜ ਬਾਬਾ ਸੁੱਚਾ ਸਿੰਘ ਤੇ Baba Satnam Singh Ji ਨੇ ਇੱਕ ਵੱਡਾ ਕਾਰਜ ਕਰਕੇ ਅੱਜ ਬਹੁਤ ਵੱਡੀ ਇੱਕ ਚੁਣੌਤੀ ਜਿਹੜੀ ਇਹ ਸਰਕਾਰ ਨੂੰ ਵੀ ਅਤੇ ਵੱਡੇ ਵੱਡੇ ਲੋਕਾਂ ਨੂੰ ਜਿਹੜੇ ਗੱਲਾਂ ਕਰਨ ਵਾਲੇ ਸੀ ਉਹਨਾਂ ਨੂੰ ਦਿੱਤੀ ਆ ਕਿ ਇਹ ਜਿਹੜੀ ਇਹ ਸੇਵਾ ਦਾ ਇੱਕ ਮਹਾਨ ਕੁੰਭ ਸੀ ਜਿਹੜਾ ਅੱਜ ਮਹਾਂਪੁਰਸ਼ਾਂ ਵੱਲੋਂ ਜਿਹੜਾ ਪੂਰਾ ਕੀਤਾ ਜਾ ਰਿਹਾ।
ਵੀ ਕਾਰ ਸੇਵਾ ਨੂੰ ਕਿਆ ਲੋੜ ਸੀ ਰੋਡ ਬਣਾਉਣ ਦੀ, ਕਿਉਂਕਿ ਰੋਡ ਤਾਂ ਕਾਰ ਸੇਵਾ ਨੂੰ ਬਣਾਉਣਾ ਪਿਆ ਜਦੋਂ ਸਰਕਾਰਾਂ ਨੇ ਅਣਦੇਖਿਆ ਕੀਤਾ।
ਇਸ ਰੋਡ ਦੇ ਉੱਪਰ ਦੋ ਹਜ਼ਾਰ ਉੱਨੀ ਦੇ ਵਿੱਚ ਟਰੈਲੀ ਪਲਟੀ, ਸੋਲਾਂ ਬੰਦੇ ਇੱਕੋ ਪਿੰਡ ਦੇ ਖਤਮ ਹੋ ਗਏ। ਉਸ ਤੋਂ ਹੁਣ ਹਜੇ ਥੋੜਾ ਟਾਈਮ ਹੋਇਆ ਹੈ, ਪਿਛਲੇ ਸਾਲ ਜਾਮ ਲੱਗਿਆ, ਪੰਜ ਦਿਨ ਰੋਡ ਬੰਦ ਰਿਹਾ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਆਇਆ, ਨਾ ਕੋਈ ਸਰਕਾਰੀ ਬੰਦਾ ਇੱਥੇ ਪੁੱਜਿਆ, ਨਾ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਪੁੱਜੀ।
ਦੇਖੋ ਜੀ, ਕਹਿੰਦੇ ਨਾ ਜੰਗਲ ਵਿੱਚ ਮੰਗਲ ਹੋ ਜਾਂਦਾ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ ਹੋਵੇ ਭਰਵਾਸਾ ਸੰਤਾਂ ਦਾ। ਉਹ ਕਹਾਣੀ ਇੱਥੇ ਪ੍ਰਤੱਖ ਤੁਹਾਨੂੰ ਦਿਖ ਰਹੀ ਹੈ। ਸੋਲਾਂ ਜਨਵਰੀ ਨੂੰ ਇਹ ਕਾਰਜ ਆਰੰਭਿਆ ਸੀਗਾ। ਇਸ ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਚਾਲੀ ਕਿਲੋਮੀਟਰ ਦੇ ਪੈਂਡੇ ਨੂੰ ਪੁਨਰ ਨਿਰਮਾਣ ਦਾ। ਹੁਣ ਇਸ ਵੇਲੇ ਅੱਜ ਜਦੋਂ ਸਰਦੀ ਦੀ ਆਮਦ ਹੋ ਰਹੀ ਹੈ ਤੇ ਹੋਲੇ ਮਹੱਲਾ ਤੇ ਹੋਰ ਤਿਉਹਾਰ ਆ ਰਹੇ ਹਨ, ਉਸ ਦੇ ਮੱਦੇਨਜ਼ਰ ਇਸ ਰੋਡ ਨੂੰ ਅੱਸੀ ਫੁੱਟ ਚੌੜੀ ਕਰਕੇ, ਡਿਵਾਈਡਰ ਕੱਢ ਕੇ, ਸਰਵ ਸਰਵਿਸ ਰੋਡ ਕੱਢ ਕੇ ਇਹਨੂੰ ਨਿਭਾਉਣ ਦਾ ਜਿਹੜਾ ਕੰਮ ਸੀ ਉਹ ਮੁਕੰਮਲ ਹੋ ਚੁੱਕਿਆ ਹੈ। ਹੁਣ ਇਸ ਦੇ ਮੱਦੇਨਜ਼ਰ ਇਹ ਦੋ ਡਬਲ ਰੋਡ ਫੋਰਵੇ ਸਿੰਘਪੁਰ ਤੋਂ ਲੈ ਕੇ ਕਾਨਪੁਰ ਖੋਈ ਤੱਕ ਦਾ ਜਿਹੜਾ ਕਰੀਬ ਨੌਂ ਕਿਲੋਮੀਟਰ ਦਾ ਹਿੱਸਾ ਹੈ, ਉਹਨੂੰ ਇਸ ਪਹਿਲੇ ਦੌਰ ਦੇ ਵਿੱਚ ਆਰੰਭ ਕਰਨ ਦੀ ਪ੍ਰਪੋਜ਼ਲ ਹੈ।
ਕਿ ਜਿਹੜਾ ਕਾਰਜ ਅਸੀਂ ਆਮ ਸੋਚਦੇ ਕਿ ਸਰਕਾਰਾਂ ਹੀ ਕਰ ਸਕਦੀਆਂ, ਉਹ ਗੁਰੂ ਘਰ ਵੱਲੋਂ ਕੀਤਾ ਜਾ ਰਿਹਾ ਹੈ। ਮਾਣ ਮੱਤੇ ਪਲ ਹੈ। ਇਹ ਦੋਨਾਂ ਦਿਨਾਂ ਦਾ ਸੁਮੇਲ ਬੜਾ ਜ਼ਬਰਦਸਤ ਬਣਿਆ। ਗੁਰਤਾ ਗੱਦੀ ਦਿਵਸ ਦਾ ਜਿਹੜਾ ਦਿਨ ਨਾਲ ਰਲਿਆ ਔਰ ਸੰਤ ਸੰਮੇਲਨ ਕਰਾ ਕੇ ਸੰਤ ਸਮਾਜ ਵੱਲੋਂ ਇਸ ਦੀ ਸ਼ੁਰੂਆਤ ਕਰਾਈ ਜਾ ਰਹੀ ਹੈ ਸਾਡੇ ਇਲਾਕੇ ਲਈ, ਸਾਡੇ ਲਈ। ਔਰ ਇਹ ਇਸ ਸਮੇਂ ਦੇ ਅਸੀਂ ਗਵਾਹ ਬਣੇ ਆ ਔਰ ਇੱਕ ਮਹਾਰਾਜਾ ਰਣਜੀਤ ਸਿੰਘ ਰਾਜ ਦੀ ਜਿਹੜੀ ਹੈ ਝਲਕ ਅੱਜ ਜਿਹੜੀ ਹੈ, ਜਿਵੇਂ ਕਹਿੰਦੇ ਆ ਕਿ ਦਸੇ ਗੁਰੂ ਸਾਹਿਬਾਨ ਦੀ ਮਿਹਨਤ ਦਾ ਨਿਚੋੜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਅੱਜ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਕਿ ਕਿੱਡੇ ਵੱਡੇ ਪੱਧਰ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਵੀ ਆ ਗਈ ਹੈ, ਮਸ਼ੀਨਰੀਆਂ ਵੀ ਆ ਗਈਆਂ ਔਰ ਇਹ ਰੋਡ ਬਣ ਜਾ ਰਿਹਾ।
ਸੋ ਬਿਲਕੁਲ ਸੜਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਬਾਬਾ ਜੀ ਨੇ ਬੜੀ ਹਲੀਮੀ ਦੇ ਨਾਲ, ਬੜੀ ਨਿਮਰਤਾ ਦੇ ਨਾਲ ਪੂਰਾ ਚਾਨਣਾ ਪਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਸੇਵਾ ਚੱਲ ਰਹੀ ਹੈ ਤੇ ਗੁਰੂ ਆਪ ਜਿਹੜੀ ਸੇਵਾ ਲੈ ਰਿਹਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਪ੍ਰਬੰਧਕ ਬਾਬਾ ਸੁੱਚਾ ਸਿੰਘ ਜੀ ਤੇ Baba Satnam Singh Ji ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ ਸੀ ਤੇ ਅੱਜ ਇਸ ਬੀੜੇ ਨੂੰ ਜਿਹੜਾ, ਇਸ ਉਦਮ ਨੂੰ ਜਿਹੜਾ ਬੂਰ ਪੈਂਦਾ ਨਜ਼ਰੀ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਇੱਕ ਕਿਲੋਮੀਟਰ ਦਾ ਸਟ੍ਰੈਚ ਹੈ ਜਿਹੜਾ ਉਹ ਬਣ ਕੇ ਤਿਆਰ ਵੀ ਹੋ ਚੁੱਕਿਆ ਹੈ ਤੇ ਪਹਿਲੇ ਫੇਜ਼ ਦੇ ਵਿੱਚ ਨੌਂ ਕਿਲੋਮੀਟਰ ਤੱਕ ਜਿਹੜੀ ਇਹ ਸੜਕ ਹੈ ਚਾਰ ਮਾਰਗੀ ਕੀਤੀ ਜਾਣੀ ਹੈ। ਟੋਟਲ ਜਿਹੜਾ ਚਾਲੀ ਕਿਲੋਮੀਟਰ ਗੜ੍ਹਸ਼ੰਕਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਦਾ ਇਹ ਜਿਹੜਾ ਫਾਸਲਾ ਹੈ, ਸੜਕ ਜਿਹੜੀ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਸੀ, ਸਿੰਗਲ ਰੋਡ ਸੀ, ਇਸ ਨੂੰ ਚਾਰ ਮਾਰਗੀ ਕੀਤਾ ਜਾਣਾ। ਤੇ ਉਸ ਤੋਂ ਇਲਾਵਾ ਸਾਈਡਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਸਾਈਡਾਂ ਦੇ ਉੱਪਰ ਜੋ ਐਨ ਐਚ ਏ ਆਈ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਅਕੋਰਡਿੰਗਲੀ ਬਿਲਕੁਲ ਸਾਈਡਾਂ ਤੇ ਦਰਖਤ ਲਗਾਏ ਜਾਣੇ ਨੇ, ਪੌਦੇ ਲਗਾਏ ਜਾਣੇ, ਜਿਨ੍ਹਾਂ ਦੀ ਸ਼ੁਰੂਆਤ ਵੀ ਜਿਹੜੀ ਅੱਜ ਇੱਥੇ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਆਪ ਜਿਹੜੀ ਕੀਤੀ ਗਈ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦ ਜਿਹੜਾ ਇਹ ਸੁਪਨਾ ਲਿਆ ਗਿਆ ਸੀ ਕਾਰ ਸੇਵਾ ਦੇ ਵੱਲੋਂ ਉਹ ਪੂਰਾ ਹੋਏਗਾ। ਸ਼ੁਰੂਆਤ ਜਿਹੜੀ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੜਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਜਿਹੜੀ ਸੜਕ ਹੈ ਕੰਪਲੀਟ ਹੋਏਗੀ ਤੇ ਲੋਕ ਜਦੋਂ ਇਸ ਸੜਕ ਦੇ ਉੱਪਰੋਂ ਲੰਘਣਗੇ ਤਾਂ ਜ਼ਰੂਰ ਜਿੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੂੰ ਪੁਲਾਂ ਵਾਲੇ ਬਾਬੇ ਕਹਿ ਕੇ ਜਿਹੜਾ ਸੰਬੋਧਨ ਕਰਦੇ ਸੀ, ਹੁਣ ਸੜਕਾਂ ਵਾਲੇ ਬਾਬੇ ਕਹਿ ਕੇ ਵੀ ਸੰਬੋਧਨ ਕਰਿਆ ਕਰਨਗੇ। ਕੈਮਰਾਮੈਨ ਮਨਪ੍ਰੀਤ ਦੇ ਨਾਲ B S Sharma, P T C news, Shri Anandpur Sahib.